ਡੀਐਸਪੀ ਸਾਹਿਬ, ਐਸਐਚਓ ਸਾਹਿਬ, ਬੀਡੀਪੀਓ ਸ਼੍ਰੀ ਅਭੈ ਚੰਦਰ ਜੀ, ਪ੍ਰਿੰਸੀਪਲ ਡਾਕਟਰ ਅਸ਼ੋਕ ਕੁਮਾਰ। ਮੈਂ ਕੌਮੀ ਝੰਡੇ ਨੂੰ ਲਹਿਰਾਉਣ ਦਾ ਦੂਜੀ ਪਲਾਨ ਸ਼੍ਰੀਮਤੀ ਗੁਰਲੀਨ ਕੌਰ ਜੀ ਉਹਨਾਂ ਸਪੂਤਾਂ ਦਾ ਉੱਤੇ ਆਉਣ ਤੇ। ਉਹਨਾਂ ਦੇ ਹਮਰਾਹ ਹੋਣਗੇ ਡੀਐਸਪੀ ਦੇ ਐਨਸੀਸੀ commander senior under officer Amarjit Mehta ਸਾਡਾ ਦੇਸ਼ ਤਰੱਕੀ ਦੀਆਂ ਰਾਹਾਂ ਤੇ ਪੁਲਾਂਘਾਂ ਪੁੱਟਦਾ ਹੋਇਆ ਅੰਬਰੀ ਉਡਾਰੀਆਂ ਮਾਰੇ।
ਅੱਜ ਅਸੀਂ ਆਪਣੇ ਦੇਸ਼ ਦਾ 78ਵਾਂ
ਵਿੱਚ ਸ਼ਾਮਲ ਹਨ। ਸਭ ਤੋਂ ਪਹਿਲਾਂ ਪਰੇਡ ਕਮਾਂਡਰ ਏਐਸਆਈ ਹੰਸਰਾਜ ਕੌਮੀ ਝੰਡੇ ਨੂੰ ਸਲੂਟ ਕਰਦੇ ਹੋਏ, ਉਹਨਾਂ ਦੇ ਨਾਲ ਫਾਈਟਰ ਪਰੇਡ ਸ਼੍ਰੀ ਅਮਰਨਾਥ ਜੀ, ਵਿਨੋਦ ਮਹਾਜਨ ਜੀ, ਯਸ਼ਪਾਲ ਕੌੜਾ ਜੀ। ਸਾਡਾ ਬਚ ਸਕੇ ਕਿਰਪਾਲਤਾ ਕਰਨ, ਉਹਨਾਂ ਨੂੰ ਸਹਿਯੋਗ ਦੇਣਗੇ ਡਿਪਟੀ ਸੁਪਰਡੈਂਟ ਆਫ ਪੁਲਿਸ ਦੇ ਪਲਟੂਨ ਕਮਾਂਡਰ ਹੈੱਡਕੁਆਰਟਰ। ਚਲੋ, ਜਿਹਨਾਂ ਦੇ ਪ੍ਰਾਈਜ਼ ਮਿਲਦੇ ਆ, ਉਹਨਾਂ ਨੂੰ ਬੇਨਤੀ ਹੈ ਉਹਨਾਂ ਕੁਲਵਿੰਦਰ ਸਿੰਘ ਜੀ, ਬੀਡੀਪੀਓ ਸਾਹਿਬ ਸ਼੍ਰੀ ਅਭੈ ਚੰਦਰ ਜੀ।
ਅੱਜ ਸਰ ਆਜ਼ਾਦੀ ਦੇ ਦਿਹਾੜੇ ਤੇ ਕੀ ਕਹਿਣਾ ਚਾਹੋਗੇ?
ਅੱਜ ਅਸੀਂ 78ਵੇਂ ਆਜ਼ਾਦੀ ਦੇ ਦਿਹਾੜੇ ਤੇ ਨਕੋਦਰ ਵਿਖੇ ਅਸੀਂ ਅੱਜ ਸਬ ਡਿਵੀਜ਼ਨ ਲੈਵਲ ਦਾ ਫੰਕਸ਼ਨ ਅੱਜ ਸੈਲੀਬ੍ਰੇਟ ਕੀਤਾ, ਜਿਹਦੇ ਵਿੱਚ ਨਕੋਦਰ ਸਬ ਡਿਵੀਜ਼ਨ ਦੇ ਅਲੱਗ-ਅਲੱਗ ਸਕੂਲਾਂ ਕਾਲਜਾਂ ਦੇ ਬੱਚਿਆਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਪਾਰਟਿਸਿਪੇਟ ਕੀਤਾ। ਅਲੱਗ-ਅਲੱਗ ਗਿੱਧੇ ਭੰਗੜੇ ਦੀਆਂ ਪਲੱਸ ਆਪਣੇ ਗਰੁੱਪ Song ਦੀਆਂ ਆਈਟਮਾਂ ਇਹਨਾਂ ਨੇ ਪੇਸ਼ ਕੀਤੀਆਂ। ਬਹੁਤ ਹੀ ਟੈਲੈਂਟਡ ਬੱਚੇ ਨਕੋਦਰ ਦੇ ਹੈਗੇ ਨੇ ਤੇ ਅੱਜ ਉਹਨਾਂ ਨੇ ਆਪਣੇ ਟੈਲੈਂਟ ਦਾ ਜਿਹੜਾ ਪ੍ਰਦਰਸ਼ਨ ਕੀਤਾ। ਨਾਲ ਹੀ ਅਸੀਂ ਜਿਹੜੇ ਅੱਛੇ ਪਰਫਾਰਮਰ ਸੀਗੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਤੇ ਨਾਲ ਹੀ ਸਾਡਾ ਵੀ ਆਜ਼ਾਦੀ ਦਾ ਦਿਹਾੜਾ ਜਿਹੜਾ, ਇਹ ਸਾਡੇ ਸ਼ਹੀਦਾਂ ਦੀ ਕੁਰਬਾਨੀ ਸਦਕਾ ਸਾਨੂੰ ਇਹ ਪਵਿੱਤਰ ਦਿਹਾੜਾ ਮਿਲਦਾ। ਆਪਣੇ ਸ਼ਹੀਦਾਂ ਨੂੰ ਵੀ ਯਾਦ ਕੀਤਾ ਤੇ ਨਾਲ ਹੀ ਆਪਣੇ ਦੇਸ਼ ਦੀ, ਆਪਣੇ ਇਲਾਕੇ ਦੀ, ਨਕੋਦਰ ਦੀ ਤਰੱਕੀ ਲਈ ਵੀ ਅਸੀਂ ਅਰਦਾਸ ਕੀਤੀ ਹੈ ਤੇ ਉਮੀਦ ਕਰਦੇ ਹਾਂ ਕਿ ਸਾਰੇ ਹੀ ਨਕੋਦਰ ਵਾਸੀ ਇਸੇ ਤਰ੍ਹਾਂ ਪੰਜਾਬ ਦੀ ਅਤੇ ਨਕੋਦਰ ਦੀ ਤਰੱਕੀ ਲਈ ਆਪਣਾ ਯੋਗਦਾਨ ਪਾਉਂਦੇ ਰਹਿਣ।
ਸਰ, ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ?
ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਦਾ ਇੱਕ ਬਹੁਤ ਵੱਡਾ ਯੋਗਦਾਨ ਹੈਗਾ ਦੇਸ਼ ਨੂੰ ਆਜ਼ਾਦੀ ਦਿਵਾਉਣ ਵਿੱਚ ਤੇ ਉਸ ਤੋਂ ਵੀ ਵੱਧ ਯੋਗਦਾਨ ਜਿਹੜਾ ਦੇਸ਼ ਦੀ ਤਰੱਕੀ ਵਿੱਚ ਵੀ ਹੈਗਾ। ਇਸੇ ਤਰ੍ਹਾਂ ਹੀ ਅਸੀਂ ਮਿਹਨਤ ਕਰਕੇ ਆਪਣੇ ਇਲਾਕੇ ਨੂੰ, ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਹੋਰ ਵੀ ਇਹਦਾ ਮਾਣ ਵਧਾਈਏ ਤੇ ਇਹਦੇ ਵਿੱਚ ਵੱਡਮੁੱਲਾ ਯੋਗਦਾਨ ਪਾਈਏ।
ਸਰ, ਅੱਜ ਪ੍ਰਸ਼ਾਸਨ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ, ਬੂਟੇ ਵੰਡੇ ਜਾ ਰਹੇ, ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਕਿਉਂਕਿ ਮੌਨਸੂਨ ਸੀਜ਼ਨ ਚੱਲ ਰਿਹਾ, ਇਹ ਜਿਹੜਾ ਸਮਾਂ ਹੈ ਇਹ ਪਲਾਂਟੇਸ਼ਨ ਦੇ ਲਈ ਸਭ ਤੋਂ ਬਿਹਤਰ ਮੰਨਿਆ ਜਾਂਦਾ। ਇਸੇ ਤੇ ਚੱਲਦਿਆਂ ਪੰਜਾਬ ਸਰਕਾਰ ਵੱਲੋਂ ਸਟੇਟ ਲੈਵਲ ਤੇ ਵੀ ਤੇ ਡਿਸਟ੍ਰਿਕਟ ਲੈਵਲ ਤੇ ਵੀ ਪਲਾਂਟੇਸ਼ਨ ਡਰਾਈਵ ਚਲਾਈ ਜਾ ਰਹੀ ਹੈ। ਤੇ ਇਸੇ ਦੇ ਨਾਲ ਕਿਉਂਕਿ ਅੱਜ ਇੱਕ ਬੜਾ ਪਵਿੱਤਰ ਦਿਹਾੜਾ, ਸਾਰੀ ਸਾਰੀ ਸਬ ਡਿਵੀਜ਼ਨ ਇੱਥੇ ਅੱਜ ਇਕੱਠੀ ਹੋਈ ਹੈ ਤੇ ਅਸੀਂ ਸਾਰਿਆਂ ਨੂੰ ਬੂਟੇ ਵੀ ਜਿਹੜੇ ਆ ਉਹ ਵੰਡੇ ਨੇ ਸਾਡੇ ਰੇਂਜ ਅਫਸਰ ਦੇ ਸਹਿਯੋਗ ਦੇ ਨਾਲ। ਤੇ ਇਹ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਕਿ ਆਪਣੇ ਵਾਤਾਵਰਨ ਨੂੰ ਅਸੀਂ ਸੁਰੱਖਿਅਤ ਰੱਖੀਏ। ਸਾਡੇ ਰੁੱਖ ਜਿਹੜੇ ਨੇ ਇਹ ਸਾਡੇ ਉਮਰ ਭਰ ਦੇ ਸਾਥੀ ਨੇ, ਸਾਨੂੰ ਆਕਸੀਜਨ ਦਿੰਦੇ ਆ, ਸਾਨੂੰ ਜੀਵਨ ਦਿੰਦੇ ਆ ਤੇ ਅਸੀਂ ਰੁੱਖ ਵੱਧ ਤੋਂ ਵੱਧ ਰੁੱਖ ਲਗਾਈਏ ਤੇ ਇਹਨਾਂ ਨੂੰ ਪਾਲੀਏ ਵੀ, ਇਹਨਾਂ ਦਾ ਧਿਆਨ ਵੀ ਰੱਖੀਏ।
ਅੱਜ 15 ਅਗਸਤ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਮੁਬਾਰਕਾਂ 78ਵੇਂ ਸੁਤੰਤਰਤਾ ਦਿਵਸ ਦੀਆਂ। ਮੇਰੇ ਹਲਕੇ ਤੋਂ ਸ਼ੁਰੂ ਹੋ ਕੇ ਪੰਜਾਬ, ਦੇਸ਼, ਦੁਨੀਆ ਦੇ ਵਿੱਚ ਬੈਠੇ ਹਰ ਇੱਕ ਦੇਸ਼ ਵਾਸੀ ਨੂੰ ਅੱਜ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ। ਬਹੁਤ ਮਹਿੰਗੇ ਭਾਅ ਮਿਲੀ ਹੋਈ ਆਜ਼ਾਦੀ, ਪੰਜਾਬ ਦਾ ਵੱਡਾ ਯੋਗਦਾਨ ਔਰ ਇਸ ਆਜ਼ਾਦੀ ਦਿਵਸ ਦੀਆਂ ਸਾਨੂੰ ਖਾਸ ਕਰਕੇ ਪੰਜਾਬ ਨੂੰ ਹੋਰ ਵੀ ਜ਼ਿਆਦਾ ਤੀਬਰਤਾ ਦੇ ਨਾਲ ਇੰਤਜ਼ਾਰ ਰਹਿੰਦਾ, ਕਿਉਂਕਿ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਅਸੀਂ ਉਹਨਾਂ ਦੇ ਮਨਸੂਬਿਆਂ ਨੂੰ, ਉਹਨਾਂ ਦੇ ਸੁਪਨਿਆਂ ਨੂੰ, ਉਹਨਾਂ ਨੂੰ ਕਿੰਨੇ ਕੁ ਪੂਰੇ ਹੋ ਗਏ, ਕਿੰਨੇ ਕੁ ਰਹਿ ਗਏ, ਅਸੀਂ ਉਹਨਾਂ 'ਤੇ ਨਜ਼ਰਸਾਨੀ ਵੀ ਕਰਨੀ ਹੁੰਦੀ ਹੈ ਇਸ ਦਿਨ ਦੇ ਵਿੱਚ। ਇਸ ਕਰਕੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਕੀ ਮੈਸੇਜ ਦੇਣਾ ਚਾਹੋਗੇ ਅੱਜ?
ਸਭ ਨੂੰ ਮੇਰਾ ਮੈਸੇਜ ਨਹੀਂ, ਇਹ ਅਪੀਲ ਆ ਕਿ ਆਜ਼ਾਦੀ ਦੇ ਅਸੀਂ ਬਹੁਤ ਵੱਡੇ ਮੁੱਲ ਤਾਰੇ ਆ, ਖਾਸ ਕਰਕੇ ਪੰਜਾਬ ਨੇ। 80% ਆਜ਼ਾਦੀ ਦੀ ਲੜਾਈ ਦੇ ਵਿੱਚ ਹਿੱਸਾ, ਹਰ ਇੱਕ ਮੂਵਮੈਂਟ ਦੇ ਵਿੱਚ ਹਿੱਸਾ, ਕਾਲੇ ਪਾਣੀਆਂ ਦੀਆਂ ਸਜ਼ਾ ਸਭ ਤੋਂ ਵੱਧ ਪੰਜਾਬ ਦੀਆਂ, ਫਾਂਸੀਆਂ ਦੇ ਰੱਸੇ ਸਭ ਤੋਂ ਵੱਧ ਪੰਜਾਬ ਦੇ, ਔਰ ਆਜ਼ਾਦੀ ਤੋਂ ਬਾਅਦ ਵੰਡ ਦੇ ਨਾਂ ਤੇ ਜਿਹੜਾ ਕਤਲੋ ਗਾਰਤ ਹੋਈ, 10 ਲੱਖ ਲੋਕ ਜਿਹੜੇ ਮਰੇ, ਉਹ ਵੀ ਪੰਜਾਬ ਦੇ। ਸਾਡੇ ਦੇਸ਼ ਦੀ ਹਰ ਇੱਕ ਜਿਹੜਾ ਸਾਡਾ ਖਾਸ ਕਰਕੇ ਪੰਜਾਬ ਦੀਆਂ ਗਲੀਆਂ, ਇਹਦੀਆਂ ਨੀਆਂ, ਇਹਦੀਆਂ ਸਰਹੱਦਾਂ ਜਿਹੜੀਆਂ ਉਹ ਵੰਡ ਦੇ ਨਾਂ ਤੇ ਕਤਲੋ ਗਾਰਤ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ, ਹਰ ਇੱਕ ਇੱਟ ਦੇ ਥੱਲੇ ਕਿਸੇ ਨਾ ਕਿਸੇ ਦਾ ਖੂਨ ਆ। ਇਸ ਕਰਕੇ ਸਾਡੇ ਲਈ ਜਿਹੜੀ ਹੈ ਆਜ਼ਾਦੀ ਉਹ ਖਾਸ ਮਾਇਨੇ ਰੱਖਦੀ ਹੈ ਔਰ ਇਹਨੂੰ ਸਾਨੂੰ ਸਵਾਰ ਕੇ ਇਹਨੂੰ ਹੋਰ ਸਵਾਰਨਾ ਚਾਹੀਦਾ ਪੰਜਾਬ ਨੂੰ। ਸਾਡੇ ਸਾਰੇ ਹੀ ਲੋਕ ਜਿਹੜੇ ਨੇ, ਹਰ ਇੱਕ ਦਾ ਇਕੱਲੇ ਇਕੱਲੇ ਜੀਅ ਦਾ ਫਰਜ਼ ਬਣਦਾ ਕਿ ਨੈਤਿਕ ਤੌਰ ਤੇ ਅਸੀਂ ਆਪਣਾ ਸਵਾਰਥ ਤਿਆਗ ਕੇ ਆਪਣੇ ਸ਼ਹੀਦਾਂ ਦੇ ਸੁਪਨਿਆਂ ਤੇ ਪਹਿਰਾ ਦਈਏ, ਤਾਂ ਕਿ ਉਹਨਾਂ ਨੂੰ ਇਹ ਸੱਚੀ ਸ਼ਰਧਾਂਜਲੀ ਹੋ ਸਕੇ।
ਮੈਮ, ਅੱਜ ਦੇ ਦਿਨ ਤੇ ਇੱਕ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ ਹੈ।
ਬਿਲਕੁਲ ਬਿਲਕੁਲ, ਬੂਟੇ ਪ੍ਰਸ਼ਾਸਨ ਵੱਲੋਂ ਵੀ ਵੰਡੇ ਜਾ ਰਹੇ, ਬੂਟੇ ਵੈਸੇ ਵੀ ਪ੍ਰਸ਼ਾਸਨ ਜਿਹੜਾ ਸਾਡਾ ਵੀਡੀਓ ਆਫਿਸ ਹਰ ਪਿੰਡ ਦੇ ਵਿੱਚ ਬੂਟੇ ਪਹੁੰਚਾ ਰਿਹਾ ਔਰ ਪੰਜਾਬ ਸਰਕਾਰ ਦਾ ਇੱਕ ਏਜੰਡਾ ਆ ਕਿ ਅਸੀਂ ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਇਹਦੀ ਰੇਸ਼ੋ ਵੱਧ ਤੋਂ ਵੱਧ ਵਧਾਉਣੀ ਆ, ਪੂਰਾ ਧਿਆਨ ਦਿੱਤਾ ਜਾ ਰਿਹਾ। ਔਰ ਇਹ ਇੰਨਾ ਮਹੱਤਵਪੂਰਨ ਹੋ ਗਿਆ, ਬੂਟਿਆਂ ਦਾ ਲਾਉਣਾ ਤੇ ਬੂਟਿਆਂ ਦਾ ਚੱਲਣਾ, ਸਰਵਾਈਵ ਕਰਨਾ ਇੰਨਾ ਮਹੱਤਵਪੂਰਨ ਹੋ ਗਿਆ ਕਿ ਇੱਟਾਂ ਰੋੜਿਆਂ ਦੀਆਂ ਬਿਲਡਿੰਗਸ ਦੇ ਤੋਂ ਬਿਨਾਂ ਸਰ ਸਕਣਾ ਆ, ਬਾਕੀ ਸਾਰੀਆਂ ਧਨ ਦੌਲਤ ਬੈਂਕਾਂ ਦੇ ਵਿੱਚ ਨਹੀਂ ਵੀ ਹੋਊਗੀ ਤੇ ਉਹਦੇ ਬਿਨਾਂ ਚੱਲ ਸਕਣਾ, ਪਰ ਸਾਹ ਤੋਂ ਬਿਨਾਂ ਨਹੀਂ ਜੀਆ ਜਾਣਾ।
ਇਹਨਾਂ ਤੋਂ ਬਾਅਦ ਨੈਸ਼ਨਲ ਐਂਥਮ ਦੇ ਬੱਚੇ ਤਿਆਰ।
ਇਸ ਵੇਲੇ ਜਿਹੜਾ ਸਾਡੀਆਂ ਆਉਣ ਵਾਲੀਆਂ ਨਸਲਾਂ ਦੀਆਂ ਜ਼ਿੰਦਗੀਆਂ ਦਾ ਸਵਾਲ ਆ, ਇਸ ਕਰਕੇ ਮੇਰੀ ਹਰ ਇੱਕ ਬਸ਼ਿੰਦੇ ਨੂੰ, ਇਸ ਖਾਸ ਕਰਕੇ ਦੇਸ਼ ਦੇ ਨੂੰ, ਪੰਜਾਬ ਦੇ ਨੂੰ, ਕਿ ਕੱਲਾ ਕੱਲਾ ਇਨਸਾਨ ਇਹਦੇ ਤੇ ਪਹਿਰੇਦਾਰੀ ਕਰੇ। ਜੇ ਤੁਸੀਂ ਚਾਹੁੰਦੇ ਹੋ ਕਿ ਆਉਣ ਵਾਲੇ ਸਮੇਂ ਤੁਹਾਡੇ ਪੁੱਤ, ਪੋਤੇ, ਪੜੋਤੇ ਜਿਹੜੇ ਆ ਉਹ ਸਾਫ਼ ਸੁਥਰੀ ਹਵਾ ਦੇ ਵਿੱਚ ਸਾਹ ਲੈਣ ਤੇ ਲੰਬੀਆਂ ਜ਼ਿੰਦਗੀਆਂ ਜੀਣ, ਕਿਉਂਕਿ ਉਹ ਦਿਨ ਦੂਰ ਨਹੀਂਗਾ ਕਿ ਜਦੋਂ ਸਾਡੀਆਂ ਜ਼ਿੰਦਗੀਆਂ ਸੁੱਕੜ ਕੇ ਇੰਨੀਆਂ ਕੁ ਹੋ ਜਾਣਗੀਆਂ, ਅਸੀਂ ਹਜ਼ਾਰਾਂ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ ਪਹਿਲਾਂ ਹੀ ਜੂਝ ਰਹੇ ਹਾਂ। ਆਜ਼ਾਦੀ ਨੂੰ ਸਮਰਪਿਤ ਕਰ ਦੇਣਾ ਚਾਹੀਦਾ ਸਾਡੇ ਦੇਸ਼ ਨੂੰ ਇਸ ਵੇਲੇ, ਸਿਰਫ ਤੇ ਸਿਰਫ ਖਾਸ ਕਰਕੇ ਪੰਜਾਬ ਦੇ ਵਿੱਚ ਜਿਹੋ ਜਿਹੀ ਹਾਲਤ ਹੋ ਗਈ ਆ ਕਿ ਆਜ਼ਾਦੀ ਨੂੰ ਸਮਰਪਿਤ ਕਰ ਦਈਏ ਕਿ ਅਸੀਂ ਪੌਦੇ ਲਾਉਣੇ ਆ, ਕਿਉਂਕਿ ਇੱਕ ਲਾਇਆ ਹੋਇਆ ਪੌਦਾ ਘੱਟੋ ਘੱਟ 4-5 ਸਾਲ ਬਾਅਦ ਜਾ ਕੇ ਉਹ ਸਾਨੂੰ ਜਿਹੜੀ ਸਾਫ਼ ਸੁਥਰੀ ਹਵਾ ਦੇਣ ਲੱਗਦਾ। ਔਰ ਇਹ ਸਹੁੰ ਖਾਣੀ ਚਾਹੀਦੀ ਆ, ਤਹੱਈਆ ਕਰਨਾ ਚਾਹੀਦਾ ਆ, ਮਾਨਯੋਗ ਸੀਐਮ ਸਾਹਿਬ ਦੇ ਉਪਰਾਲੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਜਾਣਾ ਚਾਹੀਦਾ, ਕਿਉਂਕਿ ਇਹ ਉਹਨਾਂ ਦਾ ਸਵਾਰਥ ਨਹੀਂ, ਸਾਡਾ ਸਭ ਦਾ ਆਪੋ ਆਪਣਾ ਸਵਾਰਥ ਆ। ਅਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਾਂ, ਪੋਤੇ ਪੋਤੀਆਂ ਨੂੰ ਪਿਆਰ ਕਰਦੇ ਹਾਂ, ਆਉਣ ਵਾਲੇ ਸਮੇਂ ਬਾਰੇ ਸੋਚਦੇ ਹਾਂ, ਆਉਣ ਵਾਲੇ ਸਮੇਂ 'ਚ ਬੱਚਿਆਂ ਲਈ ਜ਼ੀਨਤਾਂ ਬਣਾਉਂਦੇ ਹਾਂ, ਪਰ ਕਾਹਦੇ ਵਾਸਤੇ ਜੇ ਉਹਨਾਂ ਕੋਲ ਸਾਹ ਨਹੀਂ ਬਚਣਗੇ, ਉਹਨਾਂ ਕੋਲ ਜ਼ਿੰਦਗੀਆਂ ਨਹੀਂ ਬਚਣਗੀਆਂ, ਤੇ ਆਪਾਂ ਇਹਨਾਂ ਧਨ ਦੌਲਤ ਦਾ ਤੇ ਆਪਣੇ ਸੁਪਨਿਆਂ ਦਾ ਕੀ ਕਰਾਂਗੇ? ਇਸ ਕਰਕੇ ਅੱਜ ਦੇ ਇਸ ਆਜ਼ਾਦੀ ਦੇ ਦਿਹਾੜੇ ਦੇ ਉੱਤੇ ਮੈਂ ਹਰ ਇੱਕ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਿਹੜੀ ਪਲਾਂਟੇਸ਼ਨ ਆ, ਪੌਦਿਆਂ ਨੂੰ ਲਾਉਣਾ, ਸਾਫ਼ ਸੁਥਰੀ ਹਵਾ ਨੂੰ ਸਮਰਪਿਤ ਕਰ ਦਈਏ, ਤਾਂ ਕਿ ਆਉਣ ਵਾਲੇ ਸਾਲ ਦੇ ਵਿੱਚ ਅਸੀਂ ਜਿੰਨੇ ਵੀ ਇਸ ਵਾਰ ਪੌਦੇ ਲਾਏ, ਪੌਦੇ ਬਹੁਤ ਸਾਲਾਂ ਦੇ ਲੱਗਦੇ ਆ ਪਰ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿੰਨੇ ਵੀ ਇਸ ਸਾਲ ਲੱਗ ਜਾਣ, ਜਿੰਨੇ ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਪੌਦੇ ਲੱਗ ਰਹੇ ਆ, ਇਹ ਸਾਨੂੰ ਆਉਣ ਵਾਲੇ ਸਾਲ ਦੇ ਵਿੱਚ, ਆਉਣ ਵਾਲੇ ਆਜ਼ਾਦੀ ਦਿਹਾੜੇ ਵਿੱਚ ਜਿਉਂਦੇ ਜਾਗਦੇ ਆਪਣੀ ਠੰਡੀ ਮਿੱਠੀ ਹਵਾ ਦੇ ਨਾਲ ਜਿਹੜੇ ਲਹਿਰਾਉਂਦੇ ਨਜ਼ਰ ਆਉਣ। ਮੇਰੀ ਸਭ ਨੂੰ ਇਹੀ ਅਪੀਲ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
Thank you.